ਡਾਕਟਰ ਭੀਮ ਰਾਓ ਅੰਬੇਦਕਰ ਜੀ ਪ੍ਰਤੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਅਪਮਾਨਜਨਕ ਸ਼ਬਦਾਵਲੀ ਵਰਤਣ ਤੇ ਕਾਂਗਰਸ ਦਾ ਰੁੱਖ ਤੇਜ਼ ਦਿਖਾਈ ਦੇ ਰਿਹਾ ਹੈ। ਅੱਜ ਕਾਰਨਰ ਕੈਫੇ ਵਿਖੇ ਪੰਜਾਬ ਕਾਂਗਰਸ ਦੇ ਗੱਗੀ ਗਿੱਲ ਸਪੋਕਸਪਰਸਨ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਭਾਜਪਾ ਆਪਣੀ ਮਨੂਵਾਦੀ ਸੋਚ ਦੇਸ਼ ਦੇ ਲੋਕਾਂ ਤੇ ਥੋਪਣਾ ਚਾਹੁੰਦੀ ਹੈ ਅਤੇ ਅਮਿਤ ਸ਼ਾਹ ਦੇ ਵੱਲੋਂ ਕਾਨੂੰਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਤੋਂ ਲੱਗਦਾ ਹੈ ਕਿ ਭਾਜਪਾ ਦੀ ਸੋਚ ਕਿੰਨੀ ਮਾੜੀ ਹੈ। ਕਾਂਗਰਸ ਪਾਰਟੀ ਉਦੋਂ ਤੱਕ ਚੁੱਪ ਨਹੀਂ ਬੈਠੇਗੀ ਜਦੋਂ ਤੱਕ ਅਮਿਤ ਸ਼ਾਹ ਮੰਤਰੀ ਪਦ ਤੋਂ ਅਸਤੀਫਾ ਨਹੀਂ ਦੇ ਦਿੰਦੇ। ਉਹਨਾਂ ਕਿਹਾ ਕਿ ਕੱਲ੍ਹ ਨੂੰ ਕਾਂਗਰਸ ਦੇ ਵਰਕਰ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਰੋਸ ਪ੍ਰਦਰਸ਼ਨ ਅਤੇ ਰਾਸ਼ਟਰਪਤੀ ਦੇ ਨਾਂ ਤੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦੇ ਕੇ ਅਮਿਤ ਸ਼ਾਹ ਨੂੰ ਬਰਖਾਸਤ ਕਰਨ ਦੀ ਮੰਗ ਕਰਨਗੇ।
ਸਾਰਿਆਂ ਦਾ ਤੁਹਾਡਾ ਧੰਨਵਾਦ, ਮੀਡੀਆ ਦੇ ਸਾਥੀਆਂ ਦਾ ਧੰਨਵਾਦ ਕਿ ਅਸੀਂ ਇੱਥੇ ਅੱਜ ਅਹ, ਇਸ ਸੰਵੇਦਨਸ਼ੀਲ ਮੁੱਦੇ ਦੇ ਉੱਤੇ ਗੱਲ ਕਰਨ ਲਈ ਇਕੱਠੇ ਹੋਏ ਹਾਂ। ਤੇ ਇੱਦਾਂ ਕਰਨਾ ਸਟਾਰਟ ਜਾਂ
ਕਰੋ ਜੀ, ਕਰੋ ਸ਼ੁਰੂ।
ਕੋਈ ਜਿਹੜੇ
ਮੈਡਮ ਰਜ਼ੀਆ ਸੁਲਤਾਨਾ ਅਤੇ ਉਹਨਾਂ ਦੀ ਬੇਟੀ ਨਿਸਾਰ ਅਖਤਰ ਜੀ ਦੀ ਰਹਿਨੁਮਾਈ ਦੇ ਥੱਲੇ ਅੱਜ ਇਹ ਮੇਰੇ ਵੀਰ ਨੇ ਜਿਹੜੇ ਜਿਨ੍ਹਾਂ ਦੀ ਡਿਊਟੀ ਲੱਗੀ ਆ ਕਾਂਗਰਸ ਹਾਈ ਕਮਾਂਡ ਵੱਲੋਂ ਜਿਹੜਾ।
ਬਲਾਕ ਪ੍ਰਧਾਨ ਸਾਹਿਬਾਨ, ਸਰਪੰਚ ਸਾਹਿਬਾਨ, ਐਮਸੀ ਸਾਹਿਬਾਨ ਤੇ ਸਾਰੇ ਮੀਡੀਆ ਦੇ ਸਾਥੀ ਤੇ ਇਸ ਹਲਕੇ ਦੀ ਰਹਿਨੁਮਾਈ ਕਰ ਰਹੇ ਮੈਡਮ ਰਜ਼ੀਆ ਸੁਲਤਾਨਾ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਜਿਸ ਸੰਵੇਦਨਸ਼ੀਲ ਮੁੱਦੇ ਦੇ ਉੱਤੇ ਗੱਲ ਕਰਨ ਜਾ ਰਹੇ ਹਾਂ, ਅਠਾਰਵੀਂ ਲੋਕ ਸਭਾ ਦਾ ਵਿੰਟਰ ਸੈਸ਼ਨ ਜੋ ਸੱਤਾ ਧਿਰ ਤੇ ਭਾਜਪਾ ਵੱਲੋਂ ਸਾਡੇ ਸੰਵਿਧਾਨ ਨਿਰਮਾਤਾ ਡਾਕਟਰ ਬੀ ਬੀ ਆਰ ਅੰਬੇਦਕਰ ਸਾਹਿਬ ਦਾ ਜੋ ਅਪਮਾਨ ਕੀਤਾ ਗਿਆ, ਉਹ ਸਦਨ ਦੇ ਇਤਿਹਾਸ ਦੇ ਵਿੱਚ ਦਰਜ ਹੋ ਚੁੱਕਿਆ ਹੈ। ਭਾਜਪਾ ਨੇ ਹਮੇਸ਼ਾ ਹੀ ਡੈਮੋਕ੍ਰੈਟਿਕ ਅਤੇ ਕਨਸਟੀਟਿਊਸ਼ਨਲ ਰਾਈਟ ਦਾ ਉਲੰਘਣ ਕੀਤਾ ਤੇ ਹਮੇਸ਼ਾ ਨਫ਼ਰਤ ਕੀਤੀ ਹੈ ਸੰਵਿਧਾਨ ਨਿਰਮਾਤਾ ਦੀ ਵੀ ਤੇ ਸੰਵਿਧਾਨ ਦੀ ਵੀ, ਕਿਉਂਕਿ ਭਾਜਪਾ ਜਿਸ ਏਜੰਡੇ ਨਾਲ ਸੱਤਾ ਦੇ ਵਿੱਚ ਆਈ ਆ ਤੇ ਜੋ ਏਜੰਡਾ ਉਹ ਚਲਾਉਣਾ ਚਾਹੁੰਦੀ ਆ, ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਆ ਕਿ ਉਹ ਕਿਸ ਏਜੰਡੇ ਦੇ ਨਾਲ ਕੁਝ ਕੁ ਘਰਾਣਿਆਂ ਨੂੰ ਜਿਹੜਾ ਰਾਜਨੀਤਿਕ ਫਾਇਦਾ ਦੇ ਰਹੀ ਆ। ਉਹਨਾਂ ਨੂੰ ਦੇਸ਼ ਦੇ ਲੋਕਾਂ ਦੇ ਪ੍ਰਤੀ ਕੋਈ ਪਿਆਰ ਭਾਵਨਾ ਨਹੀਂ, ਦੇਸ਼ ਦੇ ਲੋਕਾਂ ਦੇ ਮੁੱਦਿਆਂ ਦੀ ਕੋਈ ਅਹਿਮੀਅਤ ਨਹੀਂ। ਹੋਇਆ ਕਿ ਇਸ ਵਿੰਟਰ ਸੈਸ਼ਨ ਦੇ ਵਿੱਚ ਕਾਂਗਰਸ ਪਾਰਟੀ ਤੇ ਇੰਡੀਆ ਅਲਾਇੰਸ ਦੇ ਜਿਹੜੇ ਸੰਗਠਨ ਨੇ, ਸਾਰਿਆਂ ਨੇ ਸੰਸਦ ਦੇ ਵਿੱਚ, ਸਦਨ ਦੇ ਵਿੱਚ ਕੁਝ ਮੁੱਦਿਆਂ ਨੂੰ ਲੈ ਕੇ ਬਹਿਸ ਕਰਨ ਲਈ ਸਰਕਾਰ ਨੂੰ ਬੇਨਤੀ ਕੀਤੀ, ਜਿਹਦੇ ਵਿੱਚ ਅਡਾਨੀ ਦਾ ਮੁੱਦਾ, ਜਿਹੜੇ ਆਪਾਂ ਸਾਰੇ ਜਾਣਦੇ ਹਾਂ ਕਿ ਅਡਾਨੀ ਦਾ ਮੁੱਦਾ ਇੱਕ ਅਹਿਮ ਮੁੱਦਾ ਜਿਹਦੇ ਉੱਤੇ ਭਾਜਪਾ ਬਿਲਕੁਲ ਗੱਲ ਨਹੀਂ ਕਰਨਾ ਚਾਹੁੰਦੀ। ਉਸ ਤੋਂ ਬਾਅਦ ਮਨੀਪੁਰ ਦਾ ਮੁੱਦਾ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਡੇਢ ਸਾਲ ਤੋਂ ਕਿੱਦਾਂ ਮਨੀਪੁਰ ਜਲ ਰਿਹਾ ਤੇ ਭਾਜਪਾ ਨੇ ਜਾਂ ਪ੍ਰਧਾਨ ਮੰਤਰੀ ਨੇ ਇੱਕ ਵਾਰ ਜਾ ਕੇ ਵੀ ਮਨੀਪੁਰ ਮਨੀਪੁਰ ਦੇ ਲੋਕਾਂ ਦੀ ਸਾਰ ਨਹੀਂ ਲਈ। ਉਸੇ ਤਰ੍ਹਾਂ ਯੂਪੀ ਦੇ ਵਿੱਚ ਸੰਭਲ ਦੀ ਜਿਹੜੀ ਦੁਰਘਟਨਾ ਹੋਈ ਆ, ਇਹਨਾਂ ਸਾਰਿਆਂ ਮੁੱਦਿਆਂ ਦੇ ਉੱਤੇ।
ਮੇਰਾ ਨਾਮ ਕੁਲਜੀਤ ਸਿੰਘ ਗੱਗੀ ਗਿੱਲ ਹੈ ਜੀ। ਮੈਂ ਪੰਜਾਬ ਕਾਂਗਰਸ ਦਾ ਬੁਲਾਰਾ ਹਾਂ ਤੇ ਅੱਜ ਮੇਰੀ ਪਾਰਟੀ ਵੱਲੋਂ ਡਿਊਟੀ ਲਾਈ ਗਈ ਸੀ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ, ਜੋ ਅਮਿਤ ਸ਼ਾਹ ਜੀ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਰਾਜ ਸਭਾ ਦੇ ਵਿੱਚ ਅਪਮਾਨ ਕੀਤਾ ਗਿਆ, ਉਹਦੇ ਬਾਰੇ ਪ੍ਰੈਸ ਕਾਨਫਰੰਸ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਕਰਨੀ ਸੀ।
ਜੀ।
ਸਾਡਾ ਮਕਸਦ ਜਿਹੜੀ ਪ੍ਰੈਸ ਕਾਨਫਰੰਸ ਦਾ ਇਹੀ ਸੀ ਕਿ ਅਸੀਂ ਕਾਂਗਰਸ ਪਾਰਟੀ ਜਿਹੜੇ ਸੰਵਿਧਾਨ ਦੇ ਨਿਰਮਾਤਾ ਦਾ ਅਪਮਾਨ ਕੀਤਾ ਗਿਆ ਵਾ ਅਮਿਤ ਸ਼ਾਹ ਜੀ ਵੱਲੋਂ, ਅਸੀਂ ਇਹ ਲੜਾਈ ਓਨਾ ਟਾਈਮ ਲੜਾਂਗੇ ਜਿੰਨਾ ਟਾਈਮ ਉਹ ਮਾਫੀ ਨਹੀਂ ਮੰਗ ਲੈਂਦੇ ਤੇ ਉਹ ਆਪਦੇ ਅਹੁਦੇ ਦੇ ਉੱਤੋਂ ਜਿਹੜਾ ਅਸਤੀਫਾ ਨਹੀਂ ਦੇ ਦਿੰਦੇ। ਸੋ ਅੱਜ ਮਲੇਰਕੋਟਲਾ ਦੀ ਜ਼ਿਲ੍ਹਾ ਇਕਾਈ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲਿਆ। ਕੱਲ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਇਸ ਦੇ ਵਿਰੋਧ ਵਿੱਚ ਪ੍ਰਦਰਸ਼ਨ ਕੀਤੇ ਜਾਣਗੇ।
ਰੁਕ ਜਾ ਯਾਰ।
ਜੇ ਫਿਰ ਵੀ ਕੋਈ ਗੱਲ ਨਹੀਂ ਬਣਦੀ ਤਾਂ ਕਾਂਗਰਸ ਪਾਰਟੀ ਵੱਡੇ ਸੰਘਰਸ਼ ਨੂੰ ਆਰੰਭਣ ਦੀ ਜਿਹੜੀ ਨੀਤੀ ਆ ਉਹ ਅਪਣਾਊਗੀ।
ਇਹ ਜਿਹੜਾ ਪ੍ਰਦਰਸ਼ਨ ਆ ਤੁਹਾਡਾ ਕਿਤੇ ਇੱਕ ਥਾਂ ਤੇ ਹੋਊਗਾ ਜਾਂ ਲੋਕਾਂ ਦੇ ਕੋਈ ਬਾਜ਼ਾਰਾਂ 'ਚ ਜਾ ਕੇ ਹੋਏਗਾ?
ਜੀ। ਨਹੀਂ, ਇਹ ਬਿਲਕੁਲ ਨਹੀਂ, ਇਹ ਜਿਹੜੇ ਜ਼ਿਲ੍ਹਿਆਂ ਦੇ ਮੁਤਾਬਕ ਹੋਊਗਾ ਜੀ। ਜ਼ਿਲ੍ਹਿਆਂ ਦੇ ਅਲੱਗ-ਅਲੱਗ ਜਿਹੜੇ ਜਿਹੜੀਆਂ ਇਕਾਈਆਂ ਨੇ ਉਹ ਆਪਦੇ ਚਾਹੇ ਡੀਸੀ ਦਫ਼ਤਰਾਂ ਦੇ ਅੱਗੇ ਕਰਨ, ਡੀਸੀ ਦਫ਼ਤਰਾਂ ਨੂੰ ਮੈਮੋਰੈਂਡਮ ਦੇਣ, ਚਾਹੇ ਉਹ ਆਪਦੇ ਜ਼ਿਲ੍ਹਾ ਦਫ਼ਤਰਾਂ ਦੇ ਕਰਨ, ਪਰ ਸਾਡੇ ਪ੍ਰਦਰਸ਼ਨ ਦੇ ਵਿੱਚ ਲੋਕਾਂ ਨੂੰ ਕੋਈ ਤਕਲੀਫ ਆਵੇ ਇਹ ਇਦਾਂ ਬਿਲਕੁਲ ਨਹੀਂ ਹੋਊਗਾ ਜੀ। ਕੋਈ ਰੋਡ ਜਾਮ ਨਹੀਂ ਹੋਊਗੀ, ਸਿਰਫ ਇੱਕ ਸਿੰਬੋਲਿਕ ਜਿਹੜਾ ਪ੍ਰਦਰਸ਼ਨ ਆ ਉਹ ਕਾਂਗਰਸ ਪਾਰਟੀ ਕਰੂਗੀ ਤੇ ਜਿਹੜੀ ਲੜਾਈ ਆ ਅੰਬੇਦਕਰ ਸਾਹਿਬ ਦੇ ਜਿਹੜੇ ਇੱਜ਼ਤ ਨੂੰ ਬਹਾਲ ਰੱਖਣ ਲਈ, ਉਹਨਾਂ ਦਾ ਰੁਤਬਾ ਬਰਕਰਾਰ ਰੱਖਣ ਵਾਸਤੇ ਕਾਂਗਰਸ ਹਮੇਸ਼ਾ ਸੰਵਿਧਾਨ ਨੂੰ ਬਚਾਉਣ ਦੀ ਜਿਹੜੀ ਲੜਾਈ ਆ ਉਹ ਲੜਦੀ ਰਹੂਗੀ।
ਜਿਹੜਾ ਬਾਜ਼ਾਰ ਆ ਬਾਜ਼ਾਰਾਂ ਵਿੱਚ ਜਾਂ ਹੋਰ ਜਦ ਨਹੀਂ ਜਾਓਗੇ, ਆਮ ਜਨਤਾ ਨੂੰ ਤੇਰੇ ਬਾਰੇ ਪਤਾ ਹੀ ਨਹੀਂ ਲੱਗਣਾ ਵੀ ਕੀ ਹੋ ਰਿਹਾ।
ਸਰ ਇਹ
ਇਹ ਅੱਜ ਸਾਡਾ ਅੱਜ ਸਾਡਾ ਅੱਜ ਤੁਹਾਡੇ ਮੀਡੀਆ ਦੇ ਸਾਥੀਆਂ ਨੂੰ ਬੁਲਾਉਣ ਦਾ ਸਾਡਾ ਇਹੀ ਮਕਸਦ ਆ।
ਕੀ ਮੈਂਬਰ ਆਮ ਜਨਤਾ ਨੂੰ ਉਹਦੇ ਬਾਰੇ ਪਤਾ ਹੀ ਨਹੀਂ ਲੱਗਦਾ ਕੋਈ।
ਅਸੀਂ ਅਸੀਂ ਤੁਹਾਨੂੰ ਇਸੇ ਕਰਕੇ ਬੁਲਾਇਆ ਵਾ ਮੀਡੀਆ ਦੇ ਸਾਥੀਆਂ ਨੂੰ, ਕਿਉਂਕਿ ਸਾਰੇ ਲੋਕ ਜਿਹੜੇ ਆ ਕਿਤੇ ਨਾ ਕਿਤੇ ਜਿਹੜੇ ਉਹ ਤੁਸੀਂ ਸਾਡੇ ਵਿਚੋਲੇ ਹੋ, ਲੋਕਾਂ ਤੱਕ ਸਾਡੀ ਗੱਲ ਤੁਸੀਂ ਲੈ ਕੇ ਜਾਣੀ ਆ। ਇਸੇ ਕਰਕੇ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਹੀ ਇਹ ਆ ਕਿ ਜਿਹੜੇ ਇੱਥੋਂ ਦੇ ਲੋਕਲ ਲੋਕ ਨੇ ਉਹਨਾਂ ਤੱਕ ਸਾਡੀ ਆਵਾਜ਼ ਪਹੁੰਚੇ ਤੇ ਉਹ ਸਾਡਾ ਵੱਧ ਤੋਂ ਵੱਧ ਆ ਕੇ ਜਿਹੜਾ ਉਹ ਸਾਥ ਦੇਣ।
ਅੱਛਾ, ਕਿੰਨਾ ਕੁ ਤੁਹਾਨੂੰ ਲੱਗਦਾ, ਕੀ ਲੱਗਦਾ ਕਿ ਇਸ ਜੋ ਤੁਸੀਂ ਪ੍ਰੋਟੈਸਟ ਕਰੋਗੇ, ਜੋ ਤੁਸੀਂ ਕਹਿੰਦੇ ਵੀ ਕੱਲ ਤੁਸੀਂ ਮੈਮੋਰੰਡਮ ਦੇ ਰਹੇ ਹੋ ਜਾਂ ਤੁਸੀਂ ਅਹ, ਇਹਦੇ ਅਗੇਂਸਟ ਪ੍ਰੋਟੈਸਟ ਕਰ ਰਹੇ ਹੋ, ਕਿੰਨਾ ਕੁ ਅਸਰ ਹੋਣ ਦੀ ਉਮੀਦ ਹੈ ਕੇਂਦਰ ਸਰਕਾਰ ਤੇ?
ਦੇਖੋ, ਕੇਂਦਰ ਸਰਕਾਰ ਜਿਹੜੀ ਹੈਗੀ ਉਹ ਤਾਨਾਸ਼ਾਹ ਸਰਕਾਰ ਬਣ ਕੇ ਬੈਠੀ ਹੋਈ ਹੈ। ਸਾਨੂੰ ਵੀ ਪਤਾ ਕਿ ਉਹਨਾਂ ਨਾਲ ਲੜਾਈ ਲੜਨੀ ਹੈ ਜਿਹੜੀ ਉਹ ਸੌਖੀ ਨਹੀਂ ਹੈ, ਪਰ ਸਾਡਾ ਫਰਜ਼ ਬਣਦਾ ਦੇਸ਼ ਦੇ ਨਾਗਰਿਕ ਨਾਗਰਿਕ ਹੋਣ ਦੇ ਬਾਵਜੂਦ, ਜਿਨ੍ਹਾਂ ਨੇ ਸਾਨੂੰ ਸਾਰੇ ਹੱਕ ਦਿਲਾਏ ਆ, ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਤੱਕ ਪਹੁੰਚਾਇਆ ਵਾ, ਅੱਜ ਭਾਰਤ ਨੂੰ ਜੇ ਇੱਕ ਪੂਰੀ ਦੁਨੀਆ ਦੇ ਵਿੱਚ ਤਾਕਤਵਰ ਦੇਸ਼ ਦਾ ਦੇਸ਼ ਲਈ ਜਾਣਿਆ ਜਾਂਦਾ ਆ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸੰਵਿਧਾਨ ਦਾ ਬਹੁਤ ਵੱਡਾ ਹੱਥ ਆ। ਉਸ ਉਸੇ ਸੰਵਿਧਾਨ ਕਰਕੇ ਅੱਜ ਪਿਛੜੇ ਹੋਏ ਲੋਕਾਂ ਨੂੰ, ਦਲਿਤ ਲੋਕਾਂ ਨੂੰ ਜਿਹੜੇ ਹੱਕ ਨੇ, ਉਹ ਬਾਬਾ ਸਾਹਿਬ ਅੰਬੇਦਕਰ ਵੱਲੋਂ ਦਿੱਤੇ ਗਏ ਆ। ਇਸੇ ਸੰਵਿਧਾਨ ਦੀ ਤਰਜੀਹ ਦੇ ਉੱਤੇ ਜਿਹੜੇ ਲੋਕ ਨੇ, ਉਹ ਆਪਦੇ ਆਪਦੇ ਜਿਹੜੀਆਂ ਵੱਡੀਆਂ ਪੋਜੀਸ਼ਨਾਂ ਦੇ ਉੱਤੇ, ਉਹੀ ਚੀਜ਼ਾਂ ਜਿਹੜੀਆਂ ਭਾਜਪਾ ਤੋਂ ਬਰਦਾਸ਼ਤ ਨਹੀਂ ਹੋ ਰਹੀਆਂ। ਕਿਤੇ ਨਾ ਕਿਤੇ ਭਾਜਪਾ ਦੀ ਜਿਹੜੀ ਮਨੂਵਾਦੀ ਸੋਚ ਆ ਤੇ ਆਰਐਸਐਸ ਦਾ ਜਿਹੜਾ ਏਜੰਡਾ ਆ, ਉਹ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦਾ ਆ। ਸੋ ਅਸੀਂ ਰਹਿੰਦੇ ਦਮ ਤੱਕ ਕਾਂਗਰਸ ਪਾਰਟੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਜਿਹੜਾ ਉਹਨਾਂ ਦਾ ਅਪਮਾਨ ਕੀਤਾ ਗਿਆ ਵਾ ਭਾਰਤੀ ਜਨਤਾ ਪਾਰਟੀ ਵੱਲੋਂ, ਉਹਦੀ ਲੜਾਈ ਜਦ ਤੱਕ ਅਮਿਤ ਸ਼ਾਹ ਜੀ ਮਾਫੀ ਨਹੀਂ ਮੰਗਦੇ, ਓਨਾ ਕੁ ਸਮਾਂ ਸੜਕਾਂ ਦੇ ਉੱਤੇ ਕਰਾਂਗੇ ਤੇ ਜੋ ਇਸ ਤੋਂ ਵੱਡਾ ਕੋਈ ਪ੍ਰੋਗਰਾਮ ਉਲੀਕਿਆ ਜਾਵੇਗਾ, ਉਹ ਵੀ ਤੁਹਾਡਾ ਤੁਹਾਨੂੰ ਦੱਸ ਦਿੱਤਾ ਜਾਊਗਾ।